ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੇ ਐਮਐਲਏ ਹੀ ਇਹ ਜਿਹੜੀ ਸਰਕਾਰ ਹੈ ਉਹ ਡਗਾ।
ਉਹਨਾਂ ਨੂੰ ਕਹੋ ਲਫਾਫੇਬਾਜ਼ੀਆਂ ਬੰਦ ਕਰੋ, ਕੰਮ ਵੱਲ ਧਿਆਨ ਦਿਓ ਆਪਣਾ। ਆ ਲੋਕਾਂ ਨੂੰ ਐਵੇਂ ਡਰਾਮੇਬਾਜ਼ੀ 'ਚ ਨਾ ਪਾਓ। ਬਾਨਵੇਂ ਐਮਐਲਏ ਦੀ ਸਰਕਾਰ ਆ।
ਅ, ਰਾਜਾ ਵੜਿੰਗ ਦਾ ਇੱਕ ਬਿਆਨ ਆਉਂਦਾ ਹੈ, ਜੇ ਅਗਰ ਤੇਰਾਂ ਦੀਆਂ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਜਿੱਤਦੀ ਹੈ ਤਾਂ ਮੈਂ ਰਾਜਨੀਤੀ ਛੱਡ ਦੂੰਗਾ।
ਉਹਨੂੰ ਕਹੋ ਵੀ ਘਰ ਬਹਿ ਜਾ ਹੁਣ।
Robin Sampla ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਤੇ ਕੀ ਉਹਨਾਂ ਦਾ ਫੋਨ ਆਇਆ ਜਾਂ ਫਿਰ ਗੱਲਬਾਤ ਹੋਈ, ਸੁਜੈਸ਼ਨ ਕੁਛ?
ਦੇਖੋ, ਮੈਂ ਮੈਂ ਤਾਂ ਬਹੁਤ ਦੁਖੀ ਹੋਇਆ ਛੱਡ ਕੇ ਵੀ ਸਾਂਪਲਾ ਨੂੰ। ਹੋ ਸਕਦਾ ਉਹ ਵੀ ਹੋਏ, ਸੌਰੀ, ਸੋਲਾਂ ਸਤਾਰਾਂ ਸਾਲ ਕੰਮ ਕੀਤਾ ਮੈਂ। ਸੀਐਮ ਸਾਹਿਬ ਕਹਿੰਦੇ ਵੀ ਮੈਨੂੰ ਕੰਮ ਕਰਨ ਵਾਲੇ ਬੰਦੇ ਦੀ ਲੋੜ ਆ। ਮੈਂ ਕਿਹਾ ਜੀ, ਮੈਂ ਪੰਦਰਾਂ ਸੋਲਾਂ ਸਾਲ ਬੀਜੇਪੀ 'ਚ ਖਰਾਬ ਕੀਤੇ ਆ, ਬਹੁਤ ਮਿਹਨਤ ਨਾਲ ਕੀਤੇ, ਇਮਾਨਦਾਰੀ ਨਾਲ ਕੰਮ ਕੀਤਾ, ਵਫਾਦਾਰੀ ਨਾਲ ਕੀਤਾ, ਜੁਝਾਰੂਪਨ ਨਾਲ ਕੰਮ ਕੀਤਾ ਔਰ ਠੋਕ ਕੇ ਕੰਮ ਕੀਤਾ, ਪਰ ਮੈਂ ਕਿਹਾ ਉੱਥੇ ਮੇਰੀ ਕਦਰ ਨਹੀਂ ਪਈ।
ਵਿਜੇ ਸਾਂਪਲੇ ਦੇ ਕਰੀਬੀ ਰਹੇ Robin Sampla ਅੱਜ ਬੀਜੇਪੀ ਛੱਡ ਆਮ ਆਦਮੀ ਪਾਰਟੀ ਦਾ ਦਾਮਨ ਫੜ ਚੁੱਕੇ ਨੇ, ਜਿੱਥੇ ਬੀਜੇਪੀ ਦੇ ਅ, ਰੈਲੀਆਂ ਦੇ ਵਿੱਚ ਤਿਰੰਗਾ ਝੰਡਾ ਲੈ ਕੇ ਰੋਡ ਤੇ ਉਤਰਦੇ ਨਜ਼ਰ ਆਉਂਦੇ ਸੀ, ਅੱਜ ਉਹੀ Robin Sampla ਜਿਹੜੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਰੋਬਿਨ ਜੀ, ਪਹਿਲਾਂ ਤਾਂ ਬਹੁਤ ਬਹੁਤ welcome ਹੈ ਤੁਹਾਡਾ।
Thank you ਜੀ, ਧੰਨਵਾਦ ਜੀ ਬਹੁਤ ਬਹੁਤ ਹੌਟ ਨਿਊਜ਼ ਦਾ। ਤੁਸੀਂ ਮੇਰੀ ਜਿਹੜੀ ਆਵਾਜ਼ ਆ ਉਹ ਜਨਤਾ ਤੱਕ ਪਹੁੰਚਾਓਗੇ, ਬਹੁਤ ਬਹੁਤ ਧੰਨਵਾਦ।
ਅ, ਕੀ ਕਾਰਨ ਰਹੇ ਤੁਸੀਂ ਬੀਜੇਪੀ ਜਿਹੜੀ ਹੈ ਅੱਜ ਛੱਡ ਦਿੱਤੀ, ਆਮ ਆਦਮੀ ਪਾਰਟੀ ਦਾ ਹੱਥ ਫੜਿਆ?
ਬੀਜੇਪੀ 'ਚ ਕੰਮ ਕਰਨ ਵਾਲੇ ਦੀ ਕਦਰ ਨਹੀਂ, ਵਰਕਰ ਦੀ ਕਦਰ ਨਹੀਂ। ਜਿਹੜਾ ਕੰਮ ਕਰਨ ਵਾਲਾ ਉਹਨੂੰ ਇਗਨੋਰ ਕੀਤਾ ਜਾਂਦਾ, ਜਿਹੜਾ ਕੰਮ ਕਰਨ ਵਾਲਾ ਨਹੀਂ ਉਹਨੂੰ ਅੱਗੇ ਕੀਤਾ ਜਾਂਦਾ। ਇਸ ਕਰਕੇ ਮੈਨੂੰ ਇਹ ਜਿਹੜੀ ਉਹਨਾਂ ਦੀ ਮੈਂ ਕਹਿ ਲਓ ਵੀ ਨੀਤੀ ਆ, ਮੈਨੂੰ ਚੰਗੀ ਨਹੀਂ ਲੱਗੀ, ਇਸ ਕਰਕੇ ਮੈਂ ਉਹਨੂੰ ਅਲਵਿਦਾ ਕਹਿ ਦਿੱਤਾ।
ਕੋਈ ਵੀ ਸੀਨੀਅਰ ਅਧਿਕਾਰੀ ਜਾਂ ਫਿਰ ਪਾਰਟੀ ਦਾ ਕੋਈ ਨੁਮਾਇੰਦਾ ਜਿਹੜਾ ਤੁਹਾਡੇ ਤੁਹਾਨੂੰ ਮਨਾਉਣ ਨਹੀਂ ਆਇਆ?
ਨਹੀਂ, ਬਹੁਤ ਲੋਕਾਂ ਨਾਲ ਮਤਲਬ ਮੈਨੂੰ ਫੋਨ ਵਗੈਰਾ ਆਏ। ਮੈਂ ਜਦ ਆਪਣਾ ਮਨ ਹੀ ਬਣਾ ਲਿਆ ਮੈਂ ਕਿ ਨਹੀਂ, ਆਮ ਆਦਮੀ ਆਮ ਆਦਮੀ ਪਾਰਟੀ 'ਚ ਕੰਮ ਕਰਨਾ, ਜਿਹੜੀ ਲੋਕਾਂ ਦੇ ਹਿੱਤਾਂ ਦੀ ਪਾਰਟੀ, ਉਹ 'ਚ ਕੰਮ ਕਰਨਾ। ਤੇ ਫਿਰ ਮੈਂ ਫੋਨ ਵੀ ਨਹੀਂ ਚੱਕਿਆ ਲੋਕਾਂ ਦੇ। ਬਹੁਤ ਫੋਨ ਆਏ, ਪਤਾ ਨਹੀਂ ਮੇਰੇ ਸੌ ਸੌ ਮਿਸ ਕਾਲ ਆਈਆਂ ਪਈਆਂ ਮੇਰੇ ਤਾਂ ਕੱਲ੍ਹ ਦੀਆਂ।
ਕਿਹੜੀਆਂ ਨੀਤੀਆਂ ਐਸੀਆਂ ਦੇਖੀਆਂ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਦੇਖ ਕੇ ਤੁਸੀਂ ਆਮ ਆਦਮੀ ਪਾਰਟੀ?
ਆਮ ਆਦਮੀ ਪਾਰਟੀ ਨੇ ਜਿਹੜੀ ਉਹ ਆਮ ਘਰਾਂ ਦੀ ਪਾਰਟੀ ਆ।
ਜੀ।
ਉਹਦੀ ਐਗਜ਼ਾਮਪਲ ਜਿਹੜੀ ਮਾਨਯ ਕੇਜਰੀਵਾਲ ਸਾਹਿਬ ਔਰ ਸੀਐਮ ਸਾਹਿਬ ਨੇ ਜਿਹੜੀ ਫਿੱਟ ਕੀਤੀ ਆ, ਉਹ ਉਹ ਤੋਂ ਕੋਈ ਵਾਂਝਾ ਨਹੀਂ ਰਹਿ ਸਕਦਾ ਕਿ ਗਰੀਬ ਬੰਦਾ ਜਿਹੜਾ ਕੋਈ ਸਾਈਕਲਾਂ ਵਾਲਾ, ਉਹਨੂੰ ਟਿਕਟ ਦੇ ਦਿੱਤੀ।
ਜੀ। ਜੀ।
ਉਹਦੀ ਸਿਰਫ ਇੱਛਾ ਸ਼ਕਤੀ ਦੇਖੀ ਕਿ ਉਹ ਕੰਮ ਕਰਨ ਵਾਲਾ, ਉਹ ਸਮਾਜ ਸੇਵਾ ਕਰਨ ਵਾਲਾ ਹੈ। ਜੇ ਕੋਈ ਮੋਬਾਈਲਾਂ ਦੀ ਦੁਕਾਨ ਵਾਲਾ, ਉਹਨੂੰ ਟਿਕਟ ਦੇ ਦਿੱਤੀ। ਜੇ ਕੋਈ ਟੀਚਰ ਰਿਟਾਇਰ, ਉਹਨੂੰ ਟਿਕਟ ਦੇ ਦਿੱਤੀ। ਮਤਲਬ ਐਸੀਆਂ ਬਹੁਤ ਸਾਰੀਆਂ ਐਗਜ਼ਾਮਪਲਾਂ, ਜੇ ਐਗਜ਼ਾਮਪਲ ਗਿਣਾਉਣ ਲੱਗ ਪਏ ਤਾਂ ਬਾਨਵੇਂ ਬੰਦੇ ਆ ਜੀ ਐਮਐਲਏ, ਬਹੁਤ ਸਮਾਂ ਹੋ ਜਾਏਗਾ।
ਜੀ।
ਮਤਲਬ ਐਸੀ ਪਾਰਟੀ ਜਿਹੜੀ ਲੋਕਾਂ ਦੇ ਆਪਣੀ ਪਾਰਟੀ ਹੋਵੇ ਕਿ ਉਹ 'ਚ ਪਾਰਟੀ ਜਾ ਕੇ ਹਰ ਬੰਦਾ ਸੋਚ ਸਕਦਾ, ਜਿਹੜਾ ਬੰਦਾ ਸਮਾਜ ਦੀ ਸੇਵਾ ਕਰਨੀ ਚਾਹੁੰਦਾ, ਕੰਮ ਕਰਨਾ ਚਾਹੁੰਦਾ ਸਮਾਜ ਲਈ, ਪੰਜਾਬ ਲਈ ਹਿੱਤਾਂ ਲਈ ਕੰਮ ਕਰਨਾ ਚਾਹੁੰਦਾ। ਇਹੋ ਜਿਹੇ ਬ- ਅਹ ਬੰਦੇ ਦੀ ਪਾਰਟੀ ਨੂੰ ਲੋੜ ਆ ਔਰ ਪਾਰਟੀ ਉਹਨਾਂ ਦੀ ਪਿੱਠ ਤੇ ਹੱਥ ਰੱਖਦੀ ਆ, ਉਹਨਾਂ ਤੋਂ ਕੰਮ ਕਰਾਉਂਦੀ ਆ।
ਜੀ।
ਇਹ ਨੀਤੀਆਂ ਪਾਰਟੀ ਦੀਆਂ ਬਹੁਤ ਅੱਛੀਆਂ ਨੇ। ਮੈਂ ਉਹ
ਸੀਐਮ ਸਾਹਿਬ ਨਾਲ ਮਿਲੇ ਸੀਗੇ, ਅ, ਤੁਹਾਡੀ ਵਾਈਫ ਵੀ ਨਾਲ ਗਏ ਸੀਗੇ, ਕੀ ਕਹਿਣਾ ਸੀ ਸੀਐਮ ਸਾਹਿਬ?
ਸੀਐਮ ਸਾਹਿਬ ਕਹਿੰਦੇ ਵੀ ਮੈਨੂੰ ਕੰਮ ਕਰਨ ਵਾਲੇ ਬੰਦੇ ਦੀ ਲੋੜ ਆ।
ਜੀ।
ਮੈਂ ਕਿਹਾ ਜੀ ਮੈਂ ਪੰਦਰਾਂ ਸੋਲਾਂ ਸਾਲ ਬੀਜੇਪੀ 'ਚ ਖਰਾਬ ਕੀਤੇ ਆ, ਬਹੁਤ ਮਿਹਨਤ ਨਾਲ ਕੀਤੇ, ਇਮਾਨਦਾਰੀ ਨਾਲ ਕੰਮ ਕੀਤਾ, ਵਫਾਦਾਰੀ ਨਾਲ ਕੀਤਾ, ਜੁਝਾਰੂਪਨ ਨਾਲ ਕੰਮ ਕੀਤਾ ਔਰ ਠੋਕ ਕੇ ਕੰਮ ਕੀਤਾ, ਪਰ ਮੈਂ ਕਿਹਾ ਉੱਥੇ ਮੇਰੀ ਕਦਰ ਨਹੀਂ ਪਈ। ਹੁਣ ਮੇਰੀ ਤੁਹਾਡੇ ਅੱਗੇ ਹੱਥ ਜੋੜ ਕੇ ਹੀ ਬੇਨਤੀ ਆ ਕਿ ਮੈਨੂੰ ਤੁਸੀਂ ਮੇਰੇ ਤੇ ਹੱਥ ਰੱਖਿਓ। ਇਹ ਤਾਂ ਤੁਸੀਂ ਪੰਜਾਬ ਦਾ ਭਲਾ ਚਾਹੁੰਦੇ ਆ, ਉਦੀ ਪੰਜਾਬ ਦਾ ਭਲਾ ਮੈਂ ਚਾਹੁੰਦਾ। ਇਹ ਤਾਂ ਤੁਸੀਂ ਤੁਹਾਡੇ ਦਿਮਾਗ 'ਚ ਇੱਕ ਜਜ਼ਬਾ, ਤੁਹਾਡੇ ਦਿਲ 'ਚ ਸਮਾਜ ਸੇਵਾ ਕਰਨ ਦਾ, ਉਹ ਜਜ਼ਬਾ ਮੇਰੇ ਦਿਲ 'ਚ ਆ। ਇਸੇ ਕਰਕੇ ਮੈਂ ਤੁਹਾਡੇ ਦਰਬਾਰ ਆਇਆ ਤੇ ਤੁਸੀਂ ਮੈਨੂੰ ਪਸੰਦ ਕੀਤਾ। ਬਸ ਮੇਰੇ ਤੇ ਹੱਥ ਰੱਖਿਓ ਕਿ ਆਪਾਂ ਸਮਾਜ ਸੇਵਾ ਕਰਨੀ ਹੈ।
ਬੀਜੇਪੀ ਤੋਂ ਜਾਖੜ ਸਾਹਿਬ ਅਤੇ ਉਹਨਾਂ ਦੀ ਟੀਮ ਸਾਰੀ ਵਿਜੇ ਸਾਂਪਲਾ ਦੇ ਅ, ਘਰ ਗਏ ਸੀਗੇ ਉਹਨਾਂ ਨੂੰ ਮਨਾਉਣ ਵਾਸਤੇ, ਕਿ ਹੁਣ ਕੀ ਨਿਕਲਿਆ ਉਹਨਾਂ ਦਾ?
ਵਿਜੇ ਸਾਂਪਲਾ ਜੀ ਬਾਰੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ। ਮੇਰੇ ਰਾਜਨੀਤਿਕ ਗੁਰੂ ਨੇ, ਮੇਰੇ ਪਿਤਾ ਸਮਾਨ ਨੇ।
ਜੀ।
ਪਿਤਾ ਸਮਾਨ ਨਹੀਂ, ਮੈਂ ਕਹਿ ਸਕਦਾ ਕਿ ਮੇਰੇ ਪਿਤਾ ਜੀ ਨੇ। ਇਸ ਕਰਕੇ ਉਹਨਾਂ ਬਾਰੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ, ਉਹਨਾਂ ਬਾਰੇ ਮੈਂ ਕੁਝ ਨਹੀਂ ਬੋਲ ਸਕਦਾ। ਉਹ ਉਹਨਾਂ ਬਾਰੇ ਬੋਲਣਾ ਮੇਰੇ ਅਧਿਕਾਰਕ ਖੇਤਰ ਤੋਂ ਬਾਅਦ ਦੀ ਗੱਲ ਆ।
ਬਿਲਕੁਲ, ਅ, ਵਿਜੇ ਸਾਂਪਲਾ ਜਿਸ ਤੋਂ ਬਿਨਾਂ Robin Sampla ਆਪਣਾ ਪੈਰ ਨਹੀਂ ਪੁੱਟ ਸਕਦਾ, ਇੱਕ ਗੱਲ ਇਹ ਵੀ ਆਂਦੀ ਹੈ। ਲੇਕਿਨ ਜਦੋਂ Robin Sampla ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਤੇ ਕੀ ਉਹਨਾਂ ਦਾ ਫੋਨ ਆਇਆ ਜਾਂ ਫਿਰ ਗੱਲਬਾਤ ਹੋਈ, ਸੁਜੈਸ਼ਨ ਕੁਝ ਦਿੱਤਾ ਗਿਆ ਉਹਨਾਂ ਵੱਲੋਂ?
ਦੇਖੋ, ਮੈਂ ਮੈਂ ਤਾਂ ਬਹੁਤ ਦੁਖੀ ਹੋਇਆ ਛੱਡ ਕੇ ਵਿਜੇ ਸਾਂਪਲਾ ਨੂੰ।
ਜੀ।
ਹੋ ਸਕਦਾ ਉਹ ਵੀ ਹੋਏ ਹੋਣਗੇ।
ਜੀ।
ਸੌਰੀ, ਦੁਖੀ ਤਾਂ ਹੋਏ ਹੋਣਗੇ ਉਹ ਵੀ।
ਜੀ।
ਸੋਲਾਂ ਸੋਲਾਂ ਸਤਾਰਾਂ ਸਾਲ ਕੰਮ ਕੀਤਾ ਮੈਂ ਉਹਨਾਂ ਨਾਲ,
ਜੀ।
ਪਰ ਬੀਜੇਪੀ ਨੇ ਨਾ ਕਦਰ ਉਹਨਾਂ ਦੀ ਪਾਈ ਤੇ ਨਾ ਕਦਰ ਸਾਡੀ ਪਾਈ।
ਜੀ। ਜੀ ਬਿਲਕੁਲ, ਉਹ ਦੇਖਣ ਨੂੰ ਵੀ ਮਿਲਿਆ ਜਿੱਥੇ ਕਿ ਉਹਨਾਂ ਨੇ ਪੇਜ ਦੇ ਉੱਤੇ ਉਹਨਾਂ ਨੇ ਮੋਦੀ ਪਰਿਵਾਰ ਦਾ ਇੱਕ ਟਾਈਟਲ ਦਿੱਤਾ ਸੀਗਾ, ਉਹ ਵੀ ਹਟਾ ਦਿੱਤਾ ਗਿਆ ਸੀ ਉਹਨਾਂ ਵੱਲੋਂ।
ਵਿਜੇ ਸਾਂਪਲਾ ਬਾਰੇ ਨੋ ਕਮੈਂਟ।
ਜੀ। ਸੋ ਅ, ਗੱਲ ਕਰੀਏ ਅ, ਇਸ ਸਮੇਂ ਆਮ ਆਦਮੀ ਪਾਰਟੀ ਛੱਡ ਬੀਜੇਪੀ ਜੁਆਇਨ ਕੀਤੇ, ਉਹਨਾਂ ਦਾ ਕੈਂਡੀਡੇਟ ਬਣੇ ਸੁਸ਼ੀਲ ਰਿੰਕੂ, ਕੀ ਲੱਗਦਾ ਇਸ ਵਾਰ ਜਿੱਤ ਪ੍ਰਾਪਤ ਕਰ ਸਕਣਗੇ? ਠੀਕ ਹੋ? ਪਾਣੀ ਪਿਲਾਵਾਂ?
ਨਹੀਂ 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 ਨਹੀਂ
ਪਾਣੀ ਮੰਗਵਾ? ਕੀ ਲੱਗਦਾ ਜਿੱਤ ਪ੍ਰਾਪਤ ਕਰ ਸਕਣਗੇ?
ਕੋਈ ਪ੍ਰਾਪਤ ਜਿੱਤ ਨਹੀਂ ਕਰੇਗਾ। ਆਮ ਆਦਮੀ ਪਾਰਟੀ ਪੰਜਾਬ 'ਚ ਆਪਣਾ ਪਰਚਮ ਲਹਿਰਾਏਗੀ ਔਰ ਸਭ ਤੋਂ ਵੱਡੀ ਪਹਿਲੀ ਸੀਟ ਦੀ ਜਿੱਤ ਦੀ ਗਰੰਟੀ ਆ, ਉਹ ਜਲੰਧਰ ਵੈਸਟ ਦੀ ਹੋਏਗੀ, ਜਲੰਧਰ ਦੀ ਹੋਏਗੀ।
ਹੂੰ। ਜੀ। ਨਹੀਂ, ਰਿੰਕੂ ਵੀ ਇਸ ਸਮੇਂ ਆਪਣਾ ਪੱਖ ਜਿਹੜਾ ਭਾਰੀ ਰੱਖਣ ਦੇ ਨੇ।
ਉਹ ਉਹਨਾਂ ਨੂੰ ਪਤਾ ਹੋਗਾ, ਰੱਖ ਰਹੇ ਹੋਣਗੇ ਭਾਰੀ।
ਜੀ।
ਪੱਖ ਤਾਂ ਬਹੁਤ ਚੀਜ਼ਾਂ ਭਾਰੀ ਰੱਖਦੀਆਂ ਆਪਣਾ, ਪਰ ਪੱਖ ਭਾਰੀ ਉਹਨਾਂ ਦਾ ਜਿਹੜੇ ਬੰਦੇ ਕੰਮ ਕਰਦੇ ਆ, ਕੰਮ ਵਾਲੇ ਬੰਦੇ ਆ, ਉਹਨਾਂ ਦਾ ਪੱਖ ਭਾਰੀ ਹੁੰਦਾ।
ਜੀ। ਚੰਨੀ ਸਾਹਿਬ ਇਸ ਸਮੇਂ ਉਹਨਾਂ ਦੇ ਬਹੁਤ ਸਾਰੇ ਕਮੈਂਟ ਜਿਹੜੇ ਨੇ ਉਹ ਲਗਾਤਾਰ ਆਉਂਦੇ ਦਿਖ ਰਹੇ ਨੇ, ਚਾਹੇ ਜੇ ਗੱਲ ਕਰੀਏ ਪਵਨ ਟੀਨੂ ਦੀ ਜਾਂ ਫਿਰ ਸੁਸ਼ੀਲ ਰਿੰਕੂ ਦੀ।
ਹਾਂਜੀ।
ਪਵਨ ਟੀਨੂ ਦੇ ਉੱਤੇ ਤੰਜ ਕੱਸਦੇ ਨਜ਼ਰ ਆ ਰਹੇ ਨੇ ਚਰਨਜੀਤ ਸਿੰਘ ਚੰਨੀ ਜੀ। ਕਦੀ ਕਹਿ ਰਹੇ ਨੇ ਕਦੀ ਕਹਿ ਰਹੇ ਨੇ ਅਲੱਗ-ਅਲੱਗ ਪਾਰਟੀਆਂ ਤੋਂ ਜੁਆਇਨ ਕਰ, ਹੁਣ ਆਮ ਆਦਮੀ ਦਾ ਪੱਟਾ ਗਲੇ ਪਾ ਰਹੇ।
ਚਰਨਜੀਤ ਚੰਨੀ ਜੀ ਪੜ੍ਹੇ ਲਿਖੇ ਨੇ, ਸੂਝਵਾਨ ਨੇ, ਲੋਕੀ ਵੀ ਉਹਨਾਂ ਨੂੰ ਉਸ ਉਸ ਇਲਾਕੇ ਦੇ, ਇੱਧਰ ਦੇ ਨਹੀਂ, ਉਸ ਇਲਾਕੇ ਦੇ ਬਹੁਤ ਪਿਆਰ ਕਰਦੇ ਨੇ, ਕਰਦੇ ਹੋਣਗੇ। ਪਰ ਉਹਨਾਂ ਵਾਸਤੇ ਇਹ ਚੰਗੀ ਗੱਲ ਨਹੀਂ ਕਿ ਉਹ ਇਹੋ ਜਿਹੀ ਪਟੇ ਵਰਗੀ ਗੱਲ ਜਾਂ ਇਹੋ ਜਿਹੀ ਭੱਦੀ ਸ਼ਬਦਾਵਲੀ ਕਿਸੇ ਸਮਾਜ ਦੇ ਬੰਦੇ ਲਈ ਕਰਨ, ਇਹ ਉਹਨਾਂ ਨੂੰ ਸ਼ੋਭਾ ਨਹੀਂ ਦਿੰਦੀ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਅਸੀਂ ਤੁਹਾਡੀ ਇੱਜ਼ਤ ਕਰਦੇ ਹਾਂ, ਤੁਸੀਂ ਸਾਡੇ ਸਮਾਜ ਦੇ ਹੋ, ਤੁਸੀਂ ਆਗੂ ਵੀ ਹੋ ਕਾਂਗਰਸ ਪਾਰਟੀ ਦੇ, ਪਰ ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਇਹੋ ਜਿਹੀ ਭੱਦੀ ਸ਼ਬਦਾਵਲੀ ਨਾ ਵਰਤੋ ਜਿਹਦੇ ਨਾਲ ਸਮਾਜ 'ਚ ਜਿਹੜੀ ਤੁਹਾਡੀ ਛਵੀ ਉਹ ਖਰਾਬ ਹੋਵੇ।
ਜੀ ਜੇ ਗੱਲ ਕਰੀਏ ਉਹਨਾਂ ਕੋ ਉਹਨਾਂ ਵੱਲੋਂ ਇੱਕ ਵੱਡਾ ਬਿਆਨ ਵੀ ਜਾਰੀ ਹੋਇਆ ਹੈ, ਜਿੱਥੇ ਤੁਸੀਂ ਵੀ ਕਹਿ ਰਹੇ ਹੋ ਕਿ ਬਾਨਵੇਂ ਐਮਐਲਏ ਆਮ ਆਦਮੀ ਪਾਰਟੀ ਦੇ ਨੇ, ਲੇਕਿਨ ਉਹਨਾਂ ਦਾ ਕਹਿਣਾ ਹੈ ਕਿ ਇੱਕ ਜੂਨ ਤੋਂ ਬਾਅਦ ਇਹ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਡਿੱਗਣ ਵਾਲੀ ਹੈ।
ਚਲੋ ਦੇਖਦੇ ਹਾਂ ਫਿਰ, ਡਿੱਗਦੀ ਆ ਖੜਦੀ ਆ।
ਬਾਨਵੇਂ ਐਮਐਲਏ ਹੋਣ ਤੋਂ ਬਾਅਦ ਵੀ
ਤੁਹਾਨੂੰ ਲੱਗਦਾ?
ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੇ ਐਮਐਲਏ ਹੀ ਇਹ ਜਿਹੜੀ ਸਰਕਾਰ ਹੈ ਉਹ ਡਿਗਾਣੀ।
ਉਹਨਾਂ ਨੂੰ ਕਹੋ ਲਿਫਾਫੇਬਾਜ਼ੀਆਂ ਬੰਦ ਕਰੋ, ਕੰਮ ਵੱਲ ਧਿਆਨ ਦਿਓ ਆਪਣਾ। ਆ ਲੋਕਾਂ ਨੂੰ ਐਵੇਂ ਡਰਾਮੇਬਾਜ਼ੀ 'ਚ ਨਾ ਪਾਓ। ਬਾਨਵੇਂ ਐਮਐਲਏ ਦੀ ਸਰਕਾਰ ਆ, ਤੁਸੀਂ ਸਿੱਟ ਲੈਣੀ ਹੈ। ਇਹ ਸਭ ਡਰਾਮੇਬਾਜ਼ੀਆਂ, ਲਿਫਾਫੇਬਾਜ਼ੀਆਂ, ਲੋਕਾਂ ਦਾ ਧਿਆਨ ਭਟਕਾ ਰਹੇ ਆ ਇਹ ਵੀ ਸਰਕਾਰ ਡਿੱਗ ਜਾਣੀ ਤੇ ਇਹ ਸਰਕਾਰ ਦੇ ਨਾਲ ਨਾ ਹੋ।
ਬਹੁਤ ਸਾਰੇ
ਕਿਤੇ ਸਰਕਾਰ ਨਹੀਂ ਜਾਂਦੀ, ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆ, ਕੇਜਰੀਵਾਲ ਜੀ ਦੀ ਸਰਕਾਰ ਆ, ਪੰਜਾਬ ਦੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਆ, ਦਲਿਤ ਸਮਾਜ ਦੀ ਸਰਕਾਰ ਆ, ਹਰ ਵਰਗ ਦੀ ਸਰਕਾਰ ਆ, ਇਹ ਨਹੀਂ ਡਿੱਗਦੀ।
ਜੀ ਬਿਲਕੁਲ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜੀ ਸਰਕਾਰ ਹੈ, ਇਹ ਜਿਹੜੇ ਆਰਡਰ ਪਾਸ ਕਰੇਗੀ Robin Sampla ਉਹਨੂੰ ਮੰਨਦਾ ਨਜ਼ਰ ਆਏਗਾ, ਚਾਹੇ ਉਹ ਕੇਜਰੀਵਾਲ ਸਾਹਿਬ ਦਾ ਹੋਵੇ ਜਾਂ ਉਹ ਸੀਐਮ ਮਾਨ ਦਾ ਹੋਵੇ। ਲੇਕਿਨ ਇਹ ਜਾਖੜ ਸਾਹਿਬ ਦਾ ਇੱਕ ਬਿਆਨ ਆਉਂਦਾ ਹੈ ਕਿ ਜਿੱਥੇ ਸਹਾਰਾ ਗਰੁੱਪ ਦੇ ਜਿਹੜੇ ਓਨਰ ਨੇ ਉਹ ਜੇਲ੍ਹ 'ਚ ਬੈਠੇ, ਸੁਬਰਤੋ ਰਾਓ ਜਿਹੜੇ ਆਰਡਰ ਦੇ ਰਹੇ ਨੇ ਜਾਂ ਫਿਰ ਉੱਥੇ ਆਪਣਾ ਆਫਿਸ ਖੋਲ੍ਹਿਆ ਪਿਆ ਜੇਲ੍ਹ ਦੇ ਅੰਦਰ, ਤੇ ਉਸੇ ਤਰੀਕੇ ਕੇਜਰੀਵਾਲ ਸਾਹਿਬ ਵੀ ਜਿਹੜੇ ਖੋਲ੍ਹ ਕੇ ਬਹਿ ਸਕਦੇ ਨੇ। ਉੱਥੇ ਜਾਖੜ ਸਾਹਿਬ ਦਾ ਕਹਿਣਾ ਹੈ ਕਿ ਇਹ ਜਿਹੜੀ ਇੱਕ ਚੋਰ ਦੀ ਜਿਹੜੀ ਟਿੱਪਣੀ ਜਿਹੜੀ ਹੈ ਜਾਂ ਫਿਰ ਰਾਏ ਜਿਹੜੀ ਉਹ ਦਿੰਦੇ ਪਏ ਨੇ।
ਚੋਰ ਸ਼ਬਦ ਮੈਂ ਜਾਖੜ ਸਾਹਿਬ ਦਾ ਨਹੀਂ ਸੁਣਿਆ ਜੀ। ਜੇ ਉਹਨਾਂ ਨੇ ਕਿਹਾ ਤਾਂ ਉਹਨਾਂ ਵਾਸਤੇ ਵੀ ਮੈਂ ਇਹ ਕਹੂੰਗਾ ਵੀ ਜਾਖੜ
ਠੱਗਾਂ ਦੇ ਤਰੀਕੇ ਨੂੰ ਅਪਣਾਉਂਦੇ ਨਜ਼ਰ ਆ ਰਹੇ ਨੇ।
ਚੋਰਾਂ ਠੱਗਾਂ ਦਾ ਨਾਮ ਲੈ ਕੇ ਕਿਸੇ ਵਿਅਕਤੀ ਨੂੰ, ਵਿਸ਼ੇਸ਼ ਵਿਅਕਤੀ ਨੂੰ ਮੰਨ ਕੇ ਟਿੱਪਣੀ ਕਰਨਾ, ਮੈਂ ਸਮਝਦਾ ਜਾਖੜ ਸਾਹਿਬ ਤੁਹਾਡੇ ਲਈ ਇਹ ਠੀਕ ਨਹੀਂ ਹੈ, ਕਿਉਂਕਿ ਤੁਸੀਂ ਵੀ ਲੋਕ ਸਭਾ ਲੜੇ ਹੋ, ਲੋਕਾਂ 'ਚ ਵਿਚਰੇ ਹੋ। ਆਪਾਂ ਭਾਈਚਾਰਕ ਸਾਂਝ ਬਣਾ ਕੇ ਰੱਖੀਏ, ਆਪਾਂ ਇਹੋ ਜਿਹੀ ਭੱਦੀ ਸ਼ਬਦਾਵਲੀ ਨਾ ਬੋਲੀਏ, ਆਪਾਂ ਇਸ ਪਾਸੇ ਨਾ ਜਾਈਏ। ਤੁਸੀਂ ਕੰਮ ਕਰੋ, ਕੰਮ ਕਰਕੇ ਦਿਖਾਓ, ਤੁਹਾਨੂੰ ਤੁਹਾਡੀ ਗੱਲ ਦਾ ਜਵਾਬ ਮਿਲ ਜਾਏਗਾ। ਆਉਣ ਵਾਲੀ ਇਲੈਕਸ਼ਨ ਜਿਹੜੇ ਆ, ਮਹੀਨਾ ਰਹਿ ਗਿਆ ਇੱਕ, ਤੇਰਾਂ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਝੋਲੀ ਪਾਵਾਂਗੇ।
ਅ, ਰਾਜਾ ਵੜਿੰਗ ਦਾ ਇੱਕ ਬਿਆਨ ਆਉਂਦਾ ਹੈ, ਜੇ ਅਗਰ ਤੇਰਾਂ ਦੀਆਂ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਜਿੱਤਦੀ ਹੈ ਤਾਂ ਮੈਂ ਰਾਜਨੀਤੀ ਛੱਡ ਦਾਂਗਾ ਜੀ।
ਉਹਨੂੰ ਕਹੋ ਵੀ ਘਰ ਬਹਿ ਜਾ ਹੁਣੀ, ਸੀਟਾਂ ਸਾਡੇ ਪੱਲੇ ਪੈ ਗਈਆਂ, ਉਹਦੀ ਰਾਜਨੀਤੀ ਛੱਡੀ ਦਾ ਜਿਹੜਾ ਉਹ ਦੇਖਦੇ ਆ ਫਿਰ ਛੱਡਦਾ ਕਿ ਨਹੀਂ ਛੱਡਦਾ। ਪਰ ਜੇ ਉਹ ਉਹਨੇ ਗੱਲ ਕਹੀ ਆ ਆਪਣੀ ਗੱਲ ਦੀ ਤੇ ਅਟਲ ਨੇ ਰਾਜਾ ਸਾਹਿਬ, ਤੇ ਫਿਰ ਉਹਨਾਂ ਨੂੰ ਕਹੋ ਵੀ ਤੁਸੀਂ ਤਿਆਰੀ ਕਰ ਲਓ, ਕੱਪੜੇ ਕੁਪੜੇ ਜਿਹੜੇ ਨਾ ਕੁੜਤੇ ਕੁੜਤੇ ਸਮਾਏ ਆ, ਹੁਣ ਪ੍ਰੈਸ ਕਰਾਉਣਾ ਬੰਦ ਕਰ ਦਿਓ ਹੁਣ, ਕਿਉਂਕਿ ਤੁਸੀਂ ਘਰੇ ਹੀ ਰਹਿਣਾ ਹੁਣ ਇੱਕ ਮਹੀਨੇ ਬਾਅਦ।
ਅ, ਜਿਮਣੀ ਚੋਣਾਂ ਵੀ ਵੈਸਟ ਹਲਕੇ 'ਚ ਹੋ ਸਕਦੇ ਜਦੋਂ ਹੋਣਗੀਆਂ, ਤੇ ਕੀ ਅ, Robin Sampla ਹੁਣ ਵੈਸਟ ਹਲਕੇ 'ਚ ਲੜਦਾ ਨਜ਼ਰ ਆਏਗਾ ਉੱਥੇ?
Robin Sampla ਪਾਰਟੀ ਲਈ ਲੜੇਗਾ, ਹਮੇਸ਼ਾ ਲੜਦਾ ਆ। ਜਿੱਥੇ Robin Sampla ਖੜਾ ਹੋਇਆ ਇਮਾਨਦਾਰੀ ਨਾਲ, ਤਨ ਮਨ ਤਨ ਤੋਂ ਤਨਦੇਹੀ ਨਾਲ ਹੋਇਆ, ਵਫਾਦਾਰੀ ਦੇ ਨਾਲ ਹੋਇਆ। ਆਮ ਆਦਮੀ ਪਾਰਟੀ ਜਿੱਥੋਂ ਵੀ ਇਲੈਕਸ਼ਨ ਲੜੇਗੀ, ਜੋ ਵੀ Robin Sampla ਦੀ ਜ਼ਿੰਮੇਵਾਰੀ ਲਾਏਗੀ, ਮੈਂ ਇੱਕ ਆਮ ਕਾਰਜਕਰਤਾ, ਪਾਰਟੀ ਦਾ ਸਿਪਾਹੀ ਹਾਂ, ਆਮ ਆਦਮੀ ਦੀ ਪਾਰਟੀ ਦੇ ਸਿਪਾਹੀ ਦੀ ਤਰ੍ਹਾਂ ਜਿੱਥੇ ਮੇਰੀ ਜ਼ਿੰਮੇਵਾਰੀ ਲੱਗੇਗੀ ਮੈਂ ਉੱਥੇ ਪੂਰੀ ਇਮਾਨਦਾਰੀ ਨਾਲ, ਪੂਰੀ ਮਿਹਨਤ ਦੇ ਨਾਲ ਉਹ ਜਿਹੜੀ ਮੇਰੀ ਜ਼ਿੰਮੇਵਾਰੀ ਹੋਏਗੀ ਉਹਨੂੰ ਨਿਭਾਵਾਂਗਾ।
ਲਾਸਟ ਕੁਐਸਚਨ ਹੈ ਮੇਰਾ ਕਿ ਸੁਣਨ ਚ ਆਇਆ ਕਿ ਵੈਸਟ ਹਲਕੇ ਦੇ ਅੰਦਰ Robin Sampla ਘਰ ਘਰ ਤੋਂ ਪਿਆਰ ਪਾਉਂਦਾ ਹੈ, ਘਰ ਘਰ ਦੇ ਅੰਦਰ ਕਦਮ ਰੱਖਦਾ।
ਇਹ ਤਾਂ ਮੈਂ ਇਹ ਦੇਖੋ, ਮੈਂ ਬਹੁਤ ਸਮੇਂ ਤੋਂ ਉਸ ਇਲਾਕੇ 'ਚ ਰਹਿੰਦਾ, ਉਸ ਇਲਾਕੇ 'ਚ ਆਫਿਸ, ਉਸ ਇਲਾਕੇ 'ਚ ਮੇਰਾ ਘਰ, ਤੇ ਲੋਕਾਂ ਦੇ ਕੰਮ ਆਈ ਆਵਾਂਗੇ ਤੇ ਲੋਕੀ ਪਿਆਰ ਵੀ ਕਰਨਗੇ, ਲੋਕਾਂ ਦੇ ਨਾਲ ਖੜਾਂਗੇ ਲੋਕੀ ਪਿਆਰ ਵੀ ਕਰਨਗੇ, ਲੋਕਾਂ ਦੇ ਦੁੱਖ ਸੁੱਖ 'ਚ ਜਾਵਾਂਗੇ ਲੋਕੀ ਸਾਨੂੰ ਪਿਆਰ ਕਰਨਗੇ, ਸਾਡੇ ਦੁੱਖ ਸੁੱਖ 'ਚ ਵੀ ਸਾਂਝੇ ਹੋਣਗੇ।
ਸੱਚਾਈ ਹੈ?
ਦੁੱਖ ਤਾਂ ਤੁਹਾਡੇ 'ਤੇ ਵੀ ਆ ਸਕਦਾ, ਮੇਰੇ 'ਤੇ ਵੀ ਆ ਸਕਦਾ। ਕਈ ਵਾਰ ਮੇਰੇ 'ਤੇ ਦੁੱਖ ਸੁੱਖ ਆਇਆ, ਉਹ ਮੇਰੀ ਬਾਹਾਂ ਬਣ ਕੇ ਖੜ੍ਹੇ, ਕਈ ਵਾਰ ਉਹਨਾਂ 'ਤੇ ਆਇਆ, ਅਸੀਂ ਉਹਨਾਂ ਦੀ ਬਾਂਹ ਬਣ ਕੇ ਖੜ੍ਹੇ। ਇਸ ਕਰਕੇ ਵੈਸਟ ਇਲਾਕਾ ਸਾਰਾ ਹੀ ਮੈਨੂੰ ਬਹੁਤ ਪਿਆਰ ਕਰਦਾ, ਉਹਦੇ ਬਾਕੀ ਹੋਰ ਇਲਾਕੇ ਵੀ ਜਿਹੜੇ ਸ਼ਹਿਰ ਦੇ ਆ ਮੈਨੂੰ ਬਹੁਤ ਪਿਆਰ ਕਰਦੇ ਆ। ਮੈਂ ਸਾਰੇ ਹੀ ਆਪਣੇ ਜਿਹੜੇ ਮੈਨੂੰ ਚਾਹਣ ਵਾਲੇ, ਜਿਹੜੇ ਮੇਰੇ ਦੋਸਤ, ਮੇਰੇ ਭਾਈ, ਮੇਰੇ ਭੈਣ ਭਰਾ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਤੁਹਾਡੀ ਤਾਕਤ ਨਾਲ ਹੀ ਅੱਜ ਮੈਂ ਇਸ ਜਗ੍ਹਾ 'ਤੇ ਖੜ੍ਹਾ ਹਾਂ। ਤੁਸੀਂ ਮੇਰੀ ਪਾਵਰ ਹੋ, ਤੁਸੀਂ ਮੇਰੀ ਤਾਕਤ ਹੋ।
ਬਿਲਕੁਲ, ਇਹ ਸੀਗੇ ਸਾਡੇ ਨਾਲ Robin Sampla ਜੋ ਅੱਜ ਆਮ ਆਦਮੀ ਪਾਰਟੀ ਜਿਹੜੀ ਜੁਆਇਨ ਕਰ ਚੁੱਕੇ ਨੇ। ਉੱਥੇ ਹੀ ਜੇ ਗੱਲ ਕਰੀਏ ਇਸ ਸਮੇਂ ਉਹਨਾਂ ਦਾ ਕਹਿਣਾ ਸੀਗਾ ਕਿ ਜਿਹੜੀ ਬੀਜੇਪੀ ਪਾਰਟੀ ਹੈ ਉਹ ਲੀਡਰ ਬਣਾ ਕੇ ਫਿਰ ਉਸ ਨੂੰ ਰੋਕ ਦਿੰਦੀ ਹੈ, ਉਸ ਨੂੰ ਉੱਥੇ ਹੀ ਗਰੋ ਨਹੀਂ ਕਰਨ ਦਿੰਦੀ। ਲੇਕਿਨ ਅੱਜ ਉਹਨਾਂ ਵੱਲੋਂ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਜੁਆਇਨ ਕੀਤੀ ਹੈ ਉਸ ਦੇ ਨਾਲ ਉਹ ਉਹਨਾਂ ਦਾ ਗ੍ਰਾਫ ਜਿਹੜਾ ਉੱਤੇ ਵਾਧਾ ਨਜ਼ਰ ਆਏਗਾ ਤੇ ਆਉਣ ਵਾਲੀਆਂ ਜਿਮਨੀਆਂ ਚੋਣਾਂ ਵਿੱਚ ਹੋ ਸਕਦਾ ਹੈ ਕਿ ਵੈਸਟ ਹਲਕੇ ਤੋਂ ਲੜਦੇ ਵੀ ਨਜ਼ਰ ਆਉਣ। ਸੋ ਇਹਨਾਂ ਇੱਦਾਂ ਦੀਆਂ ਹੀ ਖਬਰਾਂ ਲਈ ਜੁੜੇ ਰਹੋ ਤੁਸੀਂ Hot News India ਟੀਵੀ ਦੇ ਨਾਲ। ਮੈਨੂੰ ਗੌਰਵ ਨੂੰ ਦਿਓ ਇਜਾਜ਼ਤ, ਕੈਮਰਾਮੈਨ ਅਮਨ ਦੇ ਨਾਲ। ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੇ ਐਮਐਲਏ ਹੀ ਇਹ ਜਿਹੜੀ ਸਰਕਾਰ ਹੈ ਉਹ
ਉਹਨਾਂ ਨੂੰ ਕਹੋ ਲਫਾਫੇਬਾਜ਼ੀਆਂ ਬੰਦ ਕਰੋ, ਕੰਮ ਵੱਲ ਧਿਆਨ ਦਿਓ ਆਪਣਾ। ਆ ਲੋਕਾਂ ਨੂੰ ਐਵੇਂ ਡਰਾਮੇਬਾਜ਼ੀ ਨਾ ਪਾਓ। ਬਾਨਵੇਂ ਐਮਐਲਏ ਦੀ ਸਰਕਾਰ ਆ।
ਰਾਜਾ ਵੜਿੰਗ ਦਾ ਇੱਕ ਬਿਆਨ ਆਉਂਦਾ ਹੈ, ਜੇ ਅਗਰ ਤੇਰਾਂ ਦੀਆਂ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਜਿੱਤਦੀ ਹੈ ਤਾਂ ਮੈਂ ਰਾਜਨੀਤੀ ਛੱਡ ਦਾਂਗਾ।
ਉਹਨੂੰ ਕਹੋ ਵੀ ਘਰ ਬਹਿ ਜਾ ਹੁਣੇ।
Robin Sampla ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਤੇ।